ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਜ਼ਿਲ੍ਹਾ ਕਪੂਰਥਲਾ ਦੀ ਸਬ ਡਿਵੀਜ਼ਨ ਫਗਵਾੜਾ ਪੁਲਿਸ ਦੀ ਟੀਮ ਵੱਲੋਂ ਇੱਕ ਪਿਸਤੌਲ 32 ਬੋਰ, ਦੋ ਰੌਂਦ ਤੇ ਇੱਕ ਮੈਗਜ਼ੀਨ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਐਸਪੀ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਬੀਤੇ ਕੁਝ ਦਿਨਾਂ ਪਹਿਲਾਂ ਥਾਣਾ ਰਾਵਲਪਿੰਡੀ ਵਿਖੇ ਪ੍ਰਭਜੋਤ ਸਿੰਘ ਉਰਫ ਬਿੱਲਾ ਪੁੱਤਰ ਪਰਮਜੀਤ ਸਿੰਘ ਵਾਸੀ ਰਾਮਪੁਰ ਖਲਿਆਣ ਨੂੰ ਦੋ ਪਿਸਤੌਲਾਂ ਦੇ ਸਮੇਤ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਪੁੱਛਗਿੱਛ ਕਰਨ ਤੇ ਮੁਕੱਦਮੇ ਦੇ ਵਿੱਚ ਕੁਲਭੂਸ਼ਣ ਸੋਨੀ ਉਰਫ ਵਿੰਨੀ ਸੋਨੀ ਪੁੱਤਰ ਬਿਪਨ ਸੋਨੀ ਵਾਸੀ ਲਾਵੀਆ ਮਹੱਲਾ ਸਰਾਫਾ ਬਾਜ਼ਾਰ ਫਗਵਾੜਾ ਨੂੰ ਨਾਮਜ਼ਦ ਕੀਤਾ ਗਿਆ ਸੀ, ਜੋ ਕਿ ਪੁਲਿਸ ਦੀ ਗ੍ਰਿਫਤਾਰੀ ਤੋਂ ਬਾਹਰ ਚੱਲ ਰਿਹਾ ਸੀ। ਜਿਸ ਦੀ ਗ੍ਰਿਫਤਾਰੀ ਦੇ ਲਈ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ ਸੀਆਈਏ ਸਟਾਫ ਫਗਵਾੜਾ ਦੀ ਪੁਲਿਸ ਪਾਰਟੀ ਦੇ ਵੱਲੋਂ ਮੁਖਬਰ ਦੀ ਖਾਸ ਇਤਲਾਹ ਤੇ ਟੈਕਨੀਕਲ ਮਦਦ ਦੇ ਨਾਲ ਇੱਥੇ ਪੁਰਾਣੀ ਤਹਿਸੀਲ ਦੇ ਨਜ਼ਦੀਕੋਂ ਕੁਲਭੂਸ਼ਣ ਸੋਨੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਨਜਾਇਜ਼ ਪਿਸਤੌਲ 32 ਬੋਰ ਸਮੇਤ ਦੋ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ ਨੇ। ਪੁਲਿਸ ਦੇ ਵੱਲੋਂ ਉਕਤ ਦੋਸ਼ੀ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਇਸ ਦੇ ਕੋਲੋਂ ਵੱਡੇ ਖੁਲਾਸਿਆਂ ਦੀ ਉਮੀਦ ਹੈ। ਤੇ ਇਸ ਸਾਰੇ ਮਾਮਲੇ ਸੰਬੰਧੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਸਬ ਡਿਵੀਜ਼ਨ ਫਗਵਾੜਾ ਵੱਲੋਂ ਜੋ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਹੀ ਲੜੀ ਦੇ ਵਿੱਚ ਸਾਡੀ ਸੀਆਈਏ ਸਟਾਫ ਨੂੰ ਇੱਕ ਅੱਛੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜੀ ਤੁਹਾਨੂੰ ਯਾਦ ਹੋਣਾ, ਅਸੀਂ ਐਫਆਈਆਰ ਨੰਬਰ 46 4 ਅਗਸਤ ਨੂੰ ਆਰਮਜ਼ ਐਕਟ ਦੇ ਵਿੱਚ ਦਰਜ ਕੀਤੀ ਸੀ, ਜਿਹਦੇ ਵਿੱਚ ਇੱਕ ਲੜਕਾ ਬਿੱਲਾ ਕਲਿਆਣ ਹੈ ਔਰ ਉਹਦੇ ਕੋਲੋਂ ਦੋ ਵੈਪਨ ਬਰਾਮਦ ਹੋਏ ਸੀਗੇ। ਉਹਦੀ ਹੀ ਅਸੀਂ ਫਾਰਵਰਡ ਲਿੰਕੇਜਸ, ਉਹਦੇ ਜਿਹੜਾ ਗਰੁੱਪ ਹੈ, ਉਹਦੇ ਸਾਰੇ ਸਾਥੀਆਂ ਦੇ ਜਦੋਂ ਅਸੀਂ ਇਨਵੈਸਟੀਗੇਸ਼ਨ 'ਚ ਐਕਸਪਲੋਰ ਕੀਤਾ ਤਾਂ ਉਹਦੇ 'ਚ ਇੱਕ ਮੁੰਡਾ ਜਿਹੜਾ ਹੈਗਾ ਹੈ, ਜਿਸ ਦਾ ਨਾਮ ਕੁਲਭੂਸ਼ਣ ਸੋਨੀ ਉਰਫ ਵਿੰਨੀ ਸੋਨੀ, ਇਹ ਲਾਵਿਆਂ ਮੁਹੱਲਾ ਦਾ ਰਹਿਣ ਵਾਲਾ ਹੈ। ਤੇ ਸਾਨੂੰ ਇਹ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਦੇ ਕੋਲ ਵੀ ਇੱਕ ਵੈਪਨ ਹੈ, ਜਿਹੜਾ ਕਿ ਇਹ ਜਿਹੜੇ ਗਰੁੱਪ ਹੈ, ਇਹ ਆਪਸ ਦੇ ਵਿੱਚ ਸਾਰੇ ਦੋਸਤ ਨੇ ਔਰ ਜਦੋਂ ਵੀ ਕੋਈ ਕਿਤੇ ਵਾਰਦਾਤ ਕਰਨੀ ਹੈ ਜਾਂ ਕਿੱਦਾਂ ਹੈ ਤਾਂ ਇਹ ਸ਼ੇਅਰ ਕਰਦੇ ਨੇ ਵੈਪਨ, ਔਰ ਇੱਕ ਇਲੀਗਲ ਵੈਪਨ ਇਹਦੀ ਪੋਜੈਸ਼ਨ ਦੇ ਵਿੱਚ ਹੈ ਜੋ ਵਿੰਨੀ ਸੋਨੀ ਦੀ ਪੋਜੈਸ਼ਨ 'ਚ ਹੈ। ਇਹਦੇ ਵਿੱਚ 12 ਤਰੀਕ ਨੂੰ ਇੰਚਾਰਜ ਸੀਆਈਏ ਦੀ ਟੀਮ ਨੇ ਇਸ ਦੋਸ਼ੀ ਨੂੰ ਅਰੈਸਟ ਕੀਤਾ ਪੁਰਾਣੀ ਤਹਿਸੀਲ ਕੋਲੋਂ, ਕਰਵਲ ਜਿਊਲਰਸ ਦੇ ਏਰੀਆ 'ਚ ਉੱਥੇ ਘੁੰਮ ਰਿਹਾ ਸੀਗਾ ਤਾਂ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਇਹਦੇ ਇੰਕਸ਼ਾਫ ਦੇ ਉੱਪਰ ਹੀ, ਇਹਦੇ ਡਿਸਕਲੋਜ਼ਰ ਦੇ ਉੱਪਰ ਇੱਕ 32 ਬੋਰ ਦਾ ਪਿਸਟਲ ਜਿਹੜਾ ਕਿ ਇਲੀਗਲ ਹੈ ਔਰ ਨਾਲ ਦੋ ਰੌਂਦ ਨੇ, ਉਹ ਰਿਕਵਰ ਕੀਤੇ ਗਏ ਨੇ। ਤੇ ਇਹਦਾ ਹੁਣ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਉਹਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਹੈ। ਔਰ ਦੌਰਾਨੇ ਰਿਮਾਂਡ ਇਹ ਤੋਂ ਸਾਰਾ ਇਹਨੇ ਕਿੱਥੋਂ ਲਿਆ, ਕਿਹੜੀ ਵਾਰਦਾਤ ਹੋਰ ਅਗਰ ਇਸਨੇ ਕੀਤੀ ਇਸ ਵੈਪਨ ਦੇ ਨਾਲ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਤੋਂ ਪੁੱਛਗਿੱਛ ਕਰਾਂਗੇ।
ਕੀ ਮੈਮ, ਇੱਥੇ ਪਹਿਲਾਂ ਵੀ
ਪ੍ਰਭਜੋਤ ਬਿੱਲਾ ਨੇ
ਪਹਿਲਾਂ ਵੀ ਕੋਈ ਹੈਗਾ ਇਹ 'ਤੇ?
ਪਰਚਾ ਮੈਡਮ ਇੱਥੇ ਕੋਈ? ਇੱਥੇ ਪਹਿਲਾਂ ਵੀ ਕੋਈ ਹੈ ਪਰਚਾ?
ਹਜੇ ਫਿਲਹਾਲ ਸਾਨੂੰ ਨਹੀਂ ਹਜੇ ਮਿਲਿਆ, ਬਟ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਅਸੀਂ ਤੱਥ ਸਾਹਮਣੇ ਲੈ ਕੇ ਆਵਾਂਗੇ।
ਪ੍ਰਭਜੋਤ ਬਿੱਲਾ ਨੂੰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਇਹਦਾ ਨਾਮ ਲਿਆ ਕਿ ਉਹਨੇ ਕੁਝ ਵਾਰਦਾਤਾਂ ਜਾਂ ਇਹਦੇ ਨਾਲ ਰਲ ਕੇ ਜਾਂ ਕਿਸੇ ਨਾਲ ਰਲ ਕੇ ਕੋਈ ਵਾਰਦਾਤਾਂ ਕਰਨੀਆਂ ਵੀ ਮੰਨੀਆਂ ਜੀ ਪੁੱਛਗਿੱਛ ਵਿੱਚ?
ਜਿਹੜੀ ਬਿੱਲੇ ਦੀ ਪੁੱਛਗਿੱਛ ਦੇ ਵਿੱਚ ਆਇਆ ਸੀ ਵੀ ਜਦੋਂ ਵੀ ਉਹ ਕਿਤੇ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀਗਾ, because ਇਹ ਉਹੀ ਗੈਂਗ ਹੈ ਜਿਨ੍ਹਾਂ ਨੇ, ਤੁਹਾਨੂੰ ਯਾਦ ਹੋਣਾ, ਬਰਿਸਤਾ ਦੇ ਬਾਹਰ ਇੱਕ ਫਾਇਰਿੰਗ ਵੀ ਹੋਈ ਸੀਗੀ, ਉਹਦੇ ਵਿੱਚ ਵੀ ਸਾਰੇ ਇਕੱਠੇ ਸੀਗੇ ਤੇ ਇਹ ਉਦੋਂ ਵੀ ਉਹਨਾਂ ਦੇ ਨਾਲ ਸੀਗਾ।
ਫਾਇਰਿੰਗ ਕੀਤੀ।
ਸੋ ਅਸੀਂ ਉਸ ਟਾਈਮ ਇਹਦੇ ਨਾਮ ਉਜਾਗਰ ਨਹੀਂ ਹੋਇਆ ਸੀਗਾ ਤੇ ਬਿੱਲੇ ਦੀ ਪੁੱਛਗਿੱਛ ਦੇ ਵਿੱਚ ਇਹ ਆ ਗਿਆ। ਅਸੀਂ ਉਹ ਇਨਵੈਸਟੀਗੇਸ਼ਨ ਨੂੰ ਵੀ ਅੱਗੇ ਪ੍ਰੋਸੀਡ ਕਰਾਂਗੇ, ਬਟ ਇਹ ਸਾਰੀ ਚੀਜ਼ਾਂ ਇਹਦੇ ਤੋਂ ਵੀ ਕੰਟਰਾ ਐਨਕਾਊਂਟਰ ਚੈੱਕ ਕੀਤਾ ਜਾਏਗਾ ਦੌਰਾਨੇ ਤਫਤੀਸ਼ ਤੇ ਜੋ ਵੀ ਸੱਚਾਈ ਸਾਹਮਣੇ ਆਏਗੀ ਉਹਦੇ ਨਾਲ ਪ੍ਰੋਸੀਡ ਕੀਤਾ ਜਾਏਗਾ।